ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੱਡੇ ਭਾਈ ਬਾਬਾ ਉੱਜਲ ਦੀਦਾਰ ਸਿੰਘ ਜੀ ਬਾਰਸਲੋਨਾ, ਜਿਹੜੇ ਮਿਹਨਤ ਤੇ ਮੁਸ਼ੱਕਤ ਤੇ ਆਪਣੇ ਖੂਨ ਪਸੀਨੇ ਦੀ ਦਸਾਂ ਨੋਹਾਂ ਦੀ ਕਿਰਤ ਕਰਕੇ ਉਹ ਆਪਣੇ ਪਰਿਵਾਰ ਨੂੰ ਸਫਲ ਬਣਾ ਰਹੇ ਆ। ਇੱਕ ਤਾਂ ਉਹ ਗੁਰੂ ਨਾਲ ਜੁੜੇ ਆ ਔਰ ਦੂਸਰਾ ਉਹ ਦਾ ਜੀਵਨ ਸਿੱਖੀ ਵਾਲਾ। ਇਹ ਮਿਹਨਤ ਤੇ ਮੁਸ਼ੱਕਤ ਗੁਰੂ ਦੇ ਆਸਰੇ ਨਾਲ ਹੁੰਦੀ ਹੈ। ਮੈਂ ਮੁਬਾਰਕਬਾਦ ਦਿੰਦਾ ਕਿ ਉਹ ਮਿਹਨਤ ਕਰਕੇ ਚੜ੍ਹਦੀ ਕਲਾ 'ਚ ਹਨ ਤੇ ਵਾਹਿਗੁਰੂ ਉਹਨਾਂ ਨੂੰ ਹੋਰ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।